ਸੰਸਾਰ। ਵਾਲਮੀਕ ਨਿਰੰਕਾਰ ਤੇ ਜਿਸ ਰਚਿਆ ਸੰਸਾਰ। ਸੰਤ ਗੁਰੂ ਗੁਰਦੇਵ ਸਿੰਘ ਜੀ ਮਹਾਰਾਜ ਅਨੇਕ ਚੋਜਾਂ ਦੇ ਮਾਲਿਕ ਗੁਰਬਾਣੀ ਵਿੱਚ ਬਿਆਨ ਕਰਦੇ ਹਨ ਕਿ ਵਾਲਮੀਕ ਨਿਰੰਕਾਰ ਜਿਸ ਰਚਿਆ ਸੰਸਾਰ। ਮਹਾਰਾਜ ਕਹਿੰਦੇ ਹਨ, ਇਹ ਉਸ ਸਮੇਂ ਦੀ ਵਾਰਤਾ ਹੈ ਜਦੋਂ ਰਾਜੇ ਰਾਮਚੰਦਰ ਨੂੰ ਲਵ ਕੁਸ਼ ਨੇ ਮਾਰ ਕੇ ਮੁਕਾ ਦਿੱਤਾ ਹੈ ਤੇ ਸਾਹਿਬ ਕਹਿੰਦੇ ਹਨ ਤੇ ਸੀਤਾ ਮਾਤਾ ਨੇ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ ਹੈ, ਅਰਦਾਸ ਕੀਤੀ ਹੈ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਸੀਤਾ ਦੀ ਸੁਣ ਕੂਕ ਪੁਕਾਰ ਤੇ ਸਤਿਗੁਰ ਅੰਮ੍ਰਿਤ ਕਰੇ ਤਿਆਰ। ਸੀਤਾ ਦੀ ਪੁਕਾਰ ਨੂੰ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਨੇ ਪ੍ਰਵਾਨ ਕੀਤਾ ਹੈ, ਅੰਮ੍ਰਿਤ ਨੂੰ ਤਿਆਰ ਕੀਤਾ ਹੈ, ਮੋਈ ਹੋਈ ਰਾਮਚੰਦਰ ਦੀ ਸੈਨਾ ਨੂੰ ਸਰਜੀਤ ਕਰ ਦਿੱਤਾ ਹੈ। ਸੁਰਜੀਤ ਹੋਏ ਹਨ ਰਾਮਚੰਦਰ ਜੀ, ਜੀਵਤ ਹੋਏ ਹਨ ਤੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਉਪਮਾ ਕਰਦਾ ਹੈ ਰਾਜਾ ਰਾਮਚੰਦਰ ਕਿ ਪ੍ਰਭੂ ਵਾਲਮੀਕ ਨਿਰੰਕਾਰ ਜਿਸ ਰਚਿਆ ਸੰਸਾਰ। ਇਹ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਉਹ ਹਨ ਜਿਨ੍ਹਾਂ ਨੇ ਪ੍ਰਕਿਰਤੀ ਇਸ ਸੰਸਾਰ ਦੀ ਰਚਨਾ ਕੀਤੀ ਹੈ। ਤੇ ਸਾਹਿਬ ਕਹਿੰਦੇ ਹਨ, ਗੁਰੂ ਵਾਲਮੀਕ ਦਇਆਵਾਨ ਦੇ ਚਰਨਾਂ ਵਿੱਚ ਸਰਾਜੀਤ ਹੋ ਗਿਆ ਹੈ ਤੇ ਆਪਣੇ ਮਨ ਵਿੱਚ ਇਹ ਵਿਚਾਰ ਕਰਦਾ ਹੈ ਕਿ ਪ੍ਰਮਾਤਮਾ ਹੈ ਜਿਸ ਨੇ ਸਾਨੂੰ ਮੋਇਆਂ ਨੂੰ ਜੀਵਤ ਕਰ ਦਿੱਤਾ।